ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਬਾਈ ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ, ਜ਼ਿਲ੍ਹਾ ਬਰਨਾਲਾ, ਨੇੜੇ ਪਿੰਡ ਭਦੌੜ।
ਹਾਂਜੀ।
ਤਿੰਨੇ ਵਹਿੜਾਂ ਦੂਜੇ ਦੂਜੇ ਸੂਏ ਆ।
ਹਾਂਜੀ।
ਰੇਟ ਮੁੱਲ ਇਹਦਾ ਲੈਣ ਦੇਣ 95,000 ਆ।
ਹਾਂਜੀ।
ਇਹਨਾਂ ਦਾ 65 65,000 ਆ, ਦੂਜੇ ਸੂਏ ਆ ਤਿੰਨੇ।
ਠੀਕ ਹੈ ਜੀ।
ਗੱਭਣਾਂ ਨੇ ਆ, ਹਫ਼ਤੇ ਦੇ ਵਿੱਚ ਦਿਨ ਲੈਂਦੀਆਂ ਨੇ ਦੋਨੇ।
ਹਾਂਜੀ।
ਤੇ ਆ ਜਿਹੜੀ ਵੱਡੀ ਡੱਬੀ 95 ਦੱਸਿਆ ਜਿਹਦਾ ਮੁੱਲ, ਇਹ 4-5 ਦਿਨਾਂ ਦੇ ਵਿੱਚ ਵਿੱਚ ਸੂ।
ਹਾਂਜੀ, ਠੀਕ ਹੈ ਜੀ। ਇਹਨਾਂ ਦੋਨਾਂ ਦਾ 65 65,000 ਆ ਭਰਾ।
ਹਾਂ।
ਠੀਕ ਹੈ ਜੀ। ਹਫਤਾ ਹਫਤਾ ਲੈਂਦੀਆਂ ਜੀ ਕੱਚੀਆਂ?
ਹਾਂ, ਇਹ ਹਫ਼ਤੇ ਦੇ ਵਿੱਚ ਲੈਂਦੀਆਂ ਦਿਨ।
ਠੀਕ ਹੈ ਜੀ।
ਤੇ ਆ 95 ਵਾਲੀ 4-5 ਦਿਨਾਂ ਦੇ ਵਿੱਚ ਵਿੱਚ।
ਠੀਕ ਹੈ। ਆ ਜਰਸੀ ਆ। ਠੀਕ ਹੈ ਜੀ। ਲਓ ਭਰਾ, ਤਿੰਨੇ ਵਹਿੜਾਂ ਬਾਈ ਜੀ ਨੇ ਰੇਟ ਦੱਸਤਾ। ਠੀਕ ਹੈ।
ਆਹ ਸਾਡਾ ਵਪਾਰੀ ਜ਼ਰੂਰ ਦਿਖਾ ਦੇ ਵਿੱਚ।
ਠੀਕ ਹੈ ਜੀ। ਲਓ ਭਰਾ, ਵਪਾਰੀ ਦੇਖ ਸਕਦੇ ਸਾਡਾ, ਇਹਦਾ ਫੋਟੋ ਲਾਉਣੀ ਆ। ਲਓ ਭਰਾ, ਦੇਖ ਸਕਦੇ ਹੋ ਟੌਪ ਦੀਆਂ ਗਾਵਾਂ ਬਾਈ ਕੋਲ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਕਰਕੇ ਸ਼ੇਅਰ ਕਰਿਆ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.